ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1021 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1022 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗੰਗਾ ਜਮਨਾ ਕੇਲ ਕੇਦਾਰਾ, ਗੰਗਾ ਜਮਨਾ ਬਿੰਦਰਾਬਨ ਕੇਦਾਰ, ਕਾਸੀ ਕਾਂਤੀ ਪੁਰੀ ਦੁਆਰਾ, ਕਾਂਸ਼ੀ ਕਾਂਤੀ ਦਵਾਰਕਾਪੁਰੀ, ਗੰਗਾ ਸਾਗਰ ਬੇਣੀ ਸੰਗਮ, 68 ਅੰਕ ਸਮਾਈ ਹੈ। ਸਾਗਰ ਗੰਗਾ ਤ੍ਰਿਬੇਣੀ ਦਾ ਸੰਗਮ ਆਦਿਕ 68 ਤੀਰਥ ਉਸ ਕਰਤਾਰ ਪ੍ਰਭੂ ਪਰਮਾਤਮਾ ਦੀ ਆਪਣੀ ਹੀ ਗੋਦ ਵਿੱਚ ਟਿਕੇ ਹੋਏ ਹਨ। ਆਪੇ ਸਿੱਧ ਸਾਧਕ ਵਿਚਾਰੀ, ਪ੍ਰਭੂ ਦੇ ਆਪਣੇ ਆਪੇ ਤੋਂ ਪੈਦਾ ਹੋਈ ਇਸ ਸ੍ਰਿਸ਼ਟੀ ਵਿੱਚ ਕਿਤੇ ਤਿਆਗੀ ਹਨ ਤੇ ਕਿਤੇ ਰਾਜੇ ਹਨ। ਸੋ ਪ੍ਰਭੂ ਆਪ ਹੀ ਯੋਗ ਸਾਧਨਾ ਵਿੱਚ ਪੁੱਗਾ ਹੋਇਆ ਜੋਗੀ ਹੈ, ਆਪ ਹੀ ਯੋਗ ਸਾਧਨ ਕਰਨ ਵਾਲਾ ਹੈ, ਆਪ ਹੀ ਯੋਗ ਸਾਧਨਾ ਦੀ ਵਿਚਾਰ ਕਰਨ ਵਾਲਾ ਹੈ। ਆਪੇ ਰਾਜਨ ਪੰਚਾਕਾਰੀ, ਪ੍ਰਭੂ ਪਰਮਾਤਮਾ ਆਪ ਹੀ ਰਾਜਾ ਹੈ, ਆਪ ਹੀ ਆਪਣੇ ਰਾਜ ਵਿੱਚ ਪੈਂਚ ਚੌਧਰੀ ਬਣਾਉਣ ਵਾਲਾ ਹੈ। ਤਖਤ ਬਹਿ ਬਦ ਅਦਲੀ ਪ੍ਰਭ ਆਪੇ, ਭਰਮ ਭੇਦ ਭਉ ਜਾਈ ਹੈ। ਨਿਆਂ ਕਰਨ ਵਾਲਾ ਪ੍ਰਭੂ ਆਪ ਹੀ ਤਖਤ ਉੱਤੇ ਬੈਠਾ ਹੋਇਆ ਹੈ। ਉਸ ਦੀ ਆਪਣੀ ਹੀ ਮਿਹਰ ਨਾਲ ਜਗਤ ਵਿੱਚੋਂ ਭਟਕਣਾ, ਪਰਸ ਪਰ ਵਿੱਥ ਤੇ ਡਰ ਸਹਿਮ ਦੂਰ ਹੁੰਦਾ ਹੈ। ਆਪੇ ਕਾਜੀ ਆਪੇ ਮੁੱਲਾ, ਸਭ ਜੀਵਾਂ ਵਿੱਚ ਆਪ ਹੀ ਵਿਆਪਕ ਹੋਣ ਕਰਕੇ ਪ੍ਰਭੂ ਪਰਮਾਤਮਾ ਆਪ ਹੀ ਕਾਜੀ ਹੈ, ਆਪ ਹੀ ਮੁੱਲਾ ਹੈ। ਆਪ ਭੁੱਲ ਨ ਕਬਹੂੰ ਭੁੱਲਾ, ਜੀਵ ਤਾਂ ਮਾਇਆ ਦੇ ਮੋਹ ਵਿੱਚ ਫਸ ਕੇ ਭੁੱਲਾਂ ਕਰਦੇ ਰਹਿੰਦੇ ਹਨ, ਪਰ ਸਭ ਵਿੱਚ ਵਿਆਪਕ ਹੁੰਦਾ ਹੋਇਆ ਵੀ ਪ੍ਰਭੂ ਪਰਮਾਤਮਾ ਆਪ ਅਭੁੱਲ ਹੈ, ਉਹ ਕਦੇ ਉਕਾਈ ਨਹੀਂ ਖਾਂਦਾ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਆਪੇ ਮਿਹਰ ਦਇਆ ਪਤ ਦਾਤਾ, ਨਾ ਕਿਸੈ ਕੋ ਬੈਰਾਈ ਹੈ। ਉਹ ਕਿਸੇ ਨਾਲ ਵੈਰ ਵੀ ਨਹੀਂ ਕਰਦਾ, ਉਹ ਪਰਮਾਤਮਾ ਸਦਾ ਮਿਹਰ ਦਾ ਮਾਲਕ ਹੈ, ਦਇਆ ਦਾ ਸੋਮਾ ਹੈ, ਸਭ ਜੀਵਾਂ ਨੂੰ ਦਾਤਾਂ ਦਿੰਦਾ ਹੈ। ਜਿਸ ਬਖਸ਼ੇ ਤਿਸ ਦੇ ਵਡਿਆਈ। ਪ੍ਰਭੂ ਪਰਮਾਤਮਾ ਜਿਸ ਜੀਵ ਉੱਤੇ ਬਖਸ਼ਿਸ਼ ਕਰਦਾ ਹੈ, ਉਸ ਨੂੰ ਵਡਿਆਈ ਦਿੰਦਾ ਹੈ। ਸਭਸੈ ਦਾਤਾ ਤਿਲ ਨ ਤਮਾਈ। ਹਰੇਕ ਜੀਵ ਨੂੰ ਦਾਤਾਂ ਦੇਣ ਵਾਲਾ ਹੈ। ਉਸ ਨੂੰ ਕਿਸੇ ਜੀਵ ਪਾਸੋਂ ਕਿਸੇ ਕਿਸਮ ਦਾ ਰਤਾ ਭਰ ਵੀ ਕੋਈ ਲਾਲਚ ਨਹੀਂ ਹੈ। ਭਰਪੁਰ ਧਾਰ ਰਿਹਾ ਨਹਿ ਕੇਵਲ, ਗੁਪਤ ਪ੍ਰਗਟ ਸਭ ਠਾਈ ਹੈ। ਸਭ ਜੀਵਾਂ ਵਿੱਚ ਵਿਆਪਕ ਹੋ ਕੇ ਸਭ ਨੂੰ ਆਸਰਾ ਦੇ ਰਿਹਾ ਹੈ ਪਰਮਾਤਮਾ। ਸਭ ਵਿੱਚ ਹੁੰਦਾ ਹੋਇਆ ਵੀ ਆਪ ਪਵਿੱਤਰ ਹਸਤੀ ਵਾਲਾ ਹੈ। ਦਿਸਦਾ ਜਗਤ ਹੋਵੇ ਚਾਹੇ ਅਣਦਿਸਦਾ, ਪ੍ਰਭੂ ਪਰਮਾਤਮਾ ਹਰ ਥਾਂ ਮੌਜੂਦ ਹੈ। ਕਿਆ ਸਾਲਾਹੀ ਅਗੰਮ ਅਪਾਰੈ। ਮੈਂ ਉਸ ਦੀ ਕਿਹੜੀ ਕਿਹੜੀ ਸਿਫਤ ਦੱਸ ਸਕਦਾ ਹਾਂ। ਪਰਮਾਤਮਾ ਅਪਹੁੰਚ ਹੈ, ਉਸ ਦੇ ਗੁਣਾਂ ਦਾ ਪਾਰਲਾ ਬੰਨਾ ਨਹੀਂ ਲੱਭ ਸਕਦਾ। ਸਾਚੇ ਸਿਰਜਣਹਾਰ ਮੁਰਾਰੈ। ਉਹ ਸਦਾ ਥਿਰ ਰਹਿਣ ਵਾਲਾ ਹੈ, ਸਭ ਜੀਵਾਂ ਦਾ ਪੈਦਾ ਕਰਨ ਵਾਲਾ ਹੈ ਤੇ ਦੈਤਾਂ ਦਾ ਨਾਸ ਕਰਨ ਵਾਲਾ ਹੈ। ਜਿਸਨੋ ਨਦਰ ਕਰੇ ਤਿਸ ਮੇਲੇ, ਮੇਲ ਮਿਲੈ ਮੇਲਾਈ ਹੈ। ਜਿਸ ਜੀਵ ਉੱਤੇ ਮਿਹਰ ਦੀ ਨਜ਼ਰ ਕਰਦਾ ਹੈ ਪਰਮਾਤਮਾ, ਉਸ ਨੂੰ ਆਪਣੇ ਚਰਨਾਂ ਵਿੱਚ ਜੋੜ ਲੈਂਦਾ ਹੈ। ਉਹ ਜੀਵ ਪ੍ਰਭੂ ਦੇ ਚਰਨਾਂ ਵਿੱਚ ਮਿਲਿਆ ਰਹਿੰਦਾ ਹੈ, ਪ੍ਰਭੂ ਆਪ ਹੀ ਮਿਲਾਈ ਰੱਖਦਾ ਹੈ। ਬ੍ਰਹਮਾ ਵਿਸ਼ਨ ਮਹੇਸ਼ ਦੁਆਰੈ। ਵੱਡੇ ਵੱਡੇ ਦੇਵਤੇ ਵੀ ਪ੍ਰਭੂ ਦੇ ਦਰ ਤੇ, ਕੀ ਬ੍ਰਹਮਾ ਕੀ ਵਿਸ਼ਨੂੰ ਤੇ ਕੀ ਸ਼ਿਵ, ਪ੍ਰਭੂ ਦੇ ਦਰ ਤੇ ਹੀ ਪੁਕਾਰਾਂ ਕਰਦੇ ਹਨ, ਪਰਮਾਤਮਾ ਤੋਂ ਹੀ ਸ਼ਕਤੀ ਲੈਂਦੇ ਹਨ। ਊਬੇ ਸੇਵੈ ਅਲਖ ਪਾਰੈ। ਸਾਰੇ ਉਸ ਅਲੱਖ ਤੇ ਅਪਾਰ ਪ੍ਰਭੂ ਪਰਮਾਤਮਾ ਦੇ ਦਰ ਤੇ ਖਲੋਤੇ ਸੇਵਾ ਵਿੱਚ ਹਾਜ਼ਰ ਰਹਿੰਦੇ ਹਨ। ਹੋਰ ਕੇਤੀ ਦਰ ਦੀਸੈ ਬਿਲ ਲਾਦੀ, ਮੈਂ ਗਣਤ ਨ ਆਵੈ ਕਾਈ ਹੈ। ਹੋਰ ਵੀ ਇਤਨੀ ਬੇਅੰਤ ਲੁਕਾਈ ਉਸਦੇ ਦਰ ਤੇ ਤਰਲੇ ਲੈਂਦੀ ਹੈ, ਲੈਂਦੀ ਦਿਸ ਰਹੀ ਹੈ ਕਿ ਮੈਥੋਂ ਕੋਈ ਗਿਣਤੀ ਨਹੀਂ ਹੋ ਸਕਦੀ। ਸਾਰੇ ਹੀ ਮੰਗਤੇ ਹਨ, ਦਾਤਾ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਪ੍ਰਭੂ ਹੀ ਹੈ। ਸਾਚੀ ਕੀਰਤ ਸਾਚੀ ਬਾਣੀ। ਪਰਮਾਤਮਾ ਦੀ ਸਿਫਤ ਸਲਾਹ ਤੇ ਸਿਫਤ ਸਲਾਹ ਦੀ ਬਾਣੀ ਹੀ ਸਦਾ ਥਿਰ ਰਹਿਣ ਵਾਲਾ ਸਰਮਾਇਆ ਹੈ, ਸੱਚਾ ਹੈ। ਹੋਰ ਨਾ ਦੀਸੈ ਵੇਦ ਪੁਰਾਣੀ। ਵੇਦ ਪੁਰਾਣ ਆਦਿਕ ਧਾਰਮਿਕ ਪੁਸਤਕਾਂ ਵਿੱਚ ਵੀ ਇਹ ਰਾਸ ਪੂੰਜੀ ਤੋਂ ਬਿਨਾਂ ਕੋਈ ਹੋਰ ਸਦਾ ਥਿਰ ਰਹਿਣ ਵਾਲਾ ਪਦਾਰਥ ਨਹੀਂ ਦਿਸਦਾ। ਜਿੰਨੇ ਵੀ ਧਾਰਮਿਕ ਗ੍ਰੰਥ ਹਨ, ਉਹਨਾਂ ਨੇ ਪਰਮਾਤਮਾ ਦੇ ਗੁਣ ਹੀ ਗਾਏ ਹਨ ਤੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਹੀ ਸਲਾਹਿਆ ਹੈ। ਪੂੰਜੀ ਸਾਚ ਸੱਚੇ ਗੁਣ ਗਾਵਾਂ, ਮੈਂ ਤਰ ਹੋਰ ਨ ਕਾਈ ਹੈ। ਪ੍ਰਭੂ ਪਰਮਾਤਮਾ ਦਾ ਨਾਮ ਹੀ ਅਟਲ ਪੂੰਜੀ ਹੈ। ਮੈਂ ਉਸ ਸਦਾ ਅਟਲ ਪ੍ਰਭੂ ਦੇ ਗੁਣ ਗਾਉਂਦਾ ਹਾਂ, ਮੈਨੂੰ ਉਸ ਤੋਂ ਬਿਨਾਂ ਕੋਈ ਹੋਰ ਆਸਰਾ ਨਹੀਂ ਦਿਸਦਾ। ਜੁਗ ਜੁਗ ਸਾਚਾ ਹੈ ਭੀ ਹੋਸੀ, ਜੁਗ ਜੁਗ ਸਾਚਾ ਹੈ ਭੀ ਹੋਸੀ। ਪ੍ਰਭੂ ਹਰੇਕ ਯੁੱਗ ਵਿੱਚ ਕਾਇਮ ਰਹਿਣ ਵਾਲਾ ਹੈ, ਹੁਣ ਵੀ ਮੌਜੂਦ ਹੈ, ਸਦਾ ਹੀ ਕਾਇਮ ਰਹੇਗਾ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕੌਣ ਨਾ ਮੂਆ ਕੌਣ ਨਾ ਮਰਸੀ। ਜਗਤ ਵਿੱਚ ਹੋਰ ਜਿਹੜਾ ਵੀ ਜੀਵ ਆਇਆ, ਉਹ ਆਖਰ ਮਰ ਗਿਆ। ਜਿਹੜਾ ਵੀ ਆਵੇਗਾ, ਉਹ ਜ਼ਰੂਰ ਮਰੇਗਾ। ਨਾਨਕ ਨੀਚ ਕਹੈ ਬੇਨੰਤੀ, ਦਰ ਦੇਖੋ ਲਿਵ ਲਾਈ ਹੈ। ਗਰੀਬ ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ, ਤੂੰ ਆਪਣੇ ਦਰਬਾਰ ਵਿੱਚ ਬੈਠਾ ਸਭ ਜੀਵਾਂ ਦੀ ਬੜੇ ਧਿਆਨ ਨਾਲ ਸੰਭਾਲ ਕਰ ਰਿਹਾ ਹੈ। ਮਾਰੂ ਮਹੱਲਾ ਪਹਿਲਾ। ਦੂਜੀ ਦੁਰਮਤ ਅੰਨ੍ਹੀ ਬੋਲੀ। ਪ੍ਰਭੂ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਝਾਕ ਐਸੀ ਭੈੜੀ ਮੱਤ ਹੈ ਕਿ ਇਸ ਵਿੱਚ ਫਸੀ ਹੋਈ ਜੀਵ ਇਸਤਰੀ ਅੰਨ੍ਹੀ ਤੇ ਬੋਲੀ ਹੋ ਜਾਂਦੀ ਹੈ। ਨਾ ਉਹ ਅੱਖਾਂ ਨਾਲ ਪਰਮਾਤਮਾ ਨੂੰ ਵੇਖ ਸਕਦੀ ਹੈ, ਨਾ ਉਹ ਕੰਨਾਂ ਨਾਲ ਪਰਮਾਤਮਾ ਦੀ ਸਿਫਤ ਸਲਾਹ ਸੁਣ ਸਕਦੀ ਹੈ। ਕਾਮ ਕ੍ਰੋਧ ਕੀ ਕੱਚੀ ਚੋਲੀ। ਉਹਦਾ ਸਰੀਰ ਕਾਮ ਕ੍ਰੋਧ ਆਦਿਕ ਵਿੱਚ ਗਲਦਾ ਰਹਿੰਦਾ ਹੈ ਤੇ ਆਖਰ ਨਾਸ ਹੋ ਕੇ ਮਿਟ ਜਾਂਦਾ ਹੈ। ਘਰ ਵਾਰ ਸਹਿਜ ਨ ਜਾਣੈ ਛੋਹਰ, ਬਿਨ ਪਿਰ ਨੀਂਦ ਨ ਪਾਈ ਹੈ। ਪਤੀ ਪ੍ਰਭੂ ਉਸਦੇ ਹਿਰਦੇ ਘਰ ਵਿੱਚ ਵਸਦਾ ਹੈ, ਪਰ ਉਹ ਅਣਜਾਣ ਜੀਵ ਇਸਤਰੀ ਉਸ ਨੂੰ ਪਛਾਣ ਨਹੀਂ ਸਕਦੀ। ਆਤਮਕ ਅਡੋਲਤਾ ਉਸਦੇ ਅੰਦਰ ਹੀ ਹੈ, ਪਰ ਉਹ ਸਮਝ ਨਹੀਂ ਸਕਦੀ। ਪਤੀ ਪ੍ਰਭੂ ਤੋਂ ਵਿਛੜੀ ਹੋਈ ਨੂੰ ਸ਼ਾਂਤੀ ਨਸੀਬ ਨਹੀਂ ਹੁੰਦੀ। ਅੰਤਰ ਅਗਨ ਜਲੈ ਪੜਕਾਰੇ, ਉਸ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਭੜ ਭੜ ਕਰਕੇ ਬਲਦੀ ਹੈ। ਮਨਮੁਖ ਤੱਕੇ ਕੁੰਡਾਂ ਚਾਰੇ। ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਮਨਮੁਖ ਮਾਇਆ ਦੀ ਖਾਤਰ ਚੌਹੀਂ ਪਾਸੀਂ ਭਟਕਦਾ ਹੈ। ਬਿਨ ਸਤਿਗੁਰ ਸੇਵੇ ਕਿਉ ਸੁਖ ਪਾਈਐ, ਸਾਚੇ ਹਾਥ ਵਡਾਈ ਹੇ। ਸਤਿਗੁਰ ਦੀ ਦੱਸੀ ਸੇਵਾ ਕਰਨ ਤੋਂ ਬਿਨਾਂ ਆਤਮਿਕ ਆਨੰਦ ਨਹੀਂ ਮਿਲ ਸਕਦਾ। ਇਹ ਵਡਿਆਈ ਸਦਾ ਸਿਰ ਪ੍ਰਭੂ ਦੇ ਆਪਣੇ ਹੱਥ ਵਿੱਚ ਹੈ, ਜਿਸ ਉੱਤੇ ਮਿਹਰ ਕਰੇ ਉਸੇ ਨੂੰ ਦਿੰਦਾ ਹੈ। ਕਾਮ ਕ੍ਰੋਧ ਅਹੰਕਾਰ ਨਿਵਾਰੇ। ਗੁਰੂ ਦੀ ਸ਼ਰਨ ਪੈ ਕੇ ਜਿਹੜਾ ਮਨੁੱਖ ਆਪਣੇ ਅੰਦਰੋਂ ਕਾਮ ਕ੍ਰੋਧ ਹੰਕਾਰ ਨੂੰ ਦੂਰ ਕਰਦਾ ਹੈ, ਤਸਕਰ ਪੰਚ ਸ਼ਬਦ ਸੰਘਾਰੇ। ਗੁਰੂ ਦੇ ਸ਼ਬਦ ਵਿੱਚ ਜੁੜ ਕੇ ਕਾਮਾਦਿਕ ਪੰਜ ਚੋਰਾਂ ਨੂੰ ਮਾਰਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰ ਦਿੰਦਾ ਹੈ। ਗਿਆਨ ਖੜਗ ਲੈ ਮਨ ਸਿਉ ਲੂਜੈ, ਮਨਸਾ ਮਨੈ ਸਮਾਈ ਹੈ। ਗੁਰੂ ਤੋਂ ਮਿਲੇ ਗਿਆਨ ਦੀ ਤਲਵਾਰ ਲੈ ਕੇ ਆਪਣੇ ਮਨ ਨਾਲ ਲੜਾਈ ਕਰਦਾ ਹੈ। ਉਹਦੇ ਮਨ ਦਾ ਮਾਇਕ ਫੁਰਨਾ ਮਨ ਦੇ ਵਿੱਚ ਹੀ ਮੁੱਕ ਜਾਂਦਾ ਹੈ, ਭਾਵ ਮਨ ਵਿੱਚ ਮਾਇਕ ਫੁਰਨੇ ਉੱਠਦੇ ਹੀ ਨਹੀਂ। ਮਾਂ ਕੀ ਰਕਤ ਪਿਤਾ ਬਿਧ ਧਾਰਾ। ਮਾਂ ਦਾ ਲਹੂ ਤੇ ਪਿਓ ਦਾ ਵੀਰਜ ਦੀ ਬੂੰਦ ਨੂੰ ਰਲਾ ਕੇ ਮੂਰਤ ਸੂਰਤ ਕਰ ਅਪਾਰਾ। ਹੇ ਅਪਾਰ ਪ੍ਰਭੂ ਪਰਮਾਤਮਾ, ਤੂੰ ਮਾਂ ਤੇ ਪਿਤਾ ਦੇ ਮੇਲ ਤੋਂ ਮਨੁੱਖ ਦਾ ਬੁੱਤ ਬਣਾ ਦਿੱਤਾ, ਸੋਹਣੀ ਸ਼ਕਲ ਬਣਾ ਦਿੱਤੀ। ਜੋਤ ਦਾਤ ਤੇਰੀ ਸਭ, ਜੋਤ ਦਾਤ ਜੇਤੀ ਸਭ ਤੇਰੀ, ਤੂੰ ਕਰਤਾ ਸਭ ਠਾਈ ਹੈ। ਹਰੇਕ ਜੀਵ ਦੇ ਅੰਦਰ ਤੇਰੀ ਹੀ ਜੋਤ ਹੈ, ਜਿਹੜੀ ਵੀ ਪਦਾਰਥਾਂ ਦੀ ਬਖਸ਼ਿਸ਼ ਹੈ ਸਭ ਤੇਰੀ ਹੀ ਹੈ। ਤੂੰ ਸਿਰਜਣਹਾਰ ਪਰਮਾਤਮਾ ਅਕਾਲ ਪੁਰਖ ਹਰ ਥਾਂ ਮੌਜੂਦ ਹੈ। ਤੁਝ ਹੀ ਕੀਆ ਜੰਮਣ ਮਰਣਾ। ਹੇ ਪ੍ਰਭੂ, ਜਨਮ ਤੇ ਮਰਨ ਦਾ ਸਿਲਸਿਲਾ ਤੂੰ ਆਪ ਹੀ ਬਣਾਇਆ ਹੈ। ਗੁਰ ਤੇ ਸਮਝ ਪੜੀ ਕਿਆ ਡਰਨਾ। ਜਿਸ ਮਨੁੱਖ ਨੂੰ ਗੁਰੂ ਪਾਸੋਂ ਇਹ ਸੂਝ ਪੈ ਜਾਏ, ਉਹ ਫਿਰ ਮੌਤ ਤੋਂ ਨਹੀਂ ਡਰਦਾ। ਤੂੰ ਦਿਆਲ ਦਇਆ ਕਰ ਦੇਖੈ, ਦੁੱਖ ਦਰਦ ਸਰੀਰਹੁ ਜਾਈ ਹੈ। ਹੇ ਪ੍ਰਭੂ ਪਰਮਾਤਮਾ, ਤੂੰ ਦਇਆ ਦਾ ਘਰ ਹੈ। ਜਿਸ ਮਨੁੱਖ ਵੱਲ ਮਿਹਰ ਦੀ ਨਿਗਾਹ ਕਰਕੇ ਵੇਖਦਾ ਹੈ, ਉਹਦੇ ਸਰੀਰ ਵਿੱਚੋਂ ਦੁੱਖ ਦਰਦ ਦੂਰ ਹੋ ਜਾਂਦਾ ਹੈ। ਨਿਜ ਘਰ ਬੈਸ ਰਹੇ ਭਉ ਖਾਇਆ।
ਗੁਰੂ ਦੀ ਸ਼ਰਨ ਪੈ ਕੇ ਜਿਹੜੇ ਮਨੁੱਖ ਆਪਣੇ ਹਿਰਦੇ ਵਿੱਚ ਵਸਦੇ ਪਰਮਾਤਮਾ ਦੀ ਯਾਦ ਵਿੱਚ ਟਿਕੇ ਰਹਿੰਦੇ ਹਨ, ਉਹ ਮੌਤ ਦਾ ਡਰ ਮੁਕਾ ਲੈਂਦੇ ਹਨ। ਧਾਵਤ ਰਾਖੇ ਠਾਕਰ ਹਾਇਆ। ਉਹ ਆਪਣੇ ਮਨ ਨੂੰ ਮਾਇਆ ਦੇ ਪਿੱਛੇ ਦੌੜਨੋਂ ਬਚਾ ਲੈਂਦੇ ਹਨ ਤੇ ਮਾਇਆ ਵੱਲੋਂ ਰੋਕ ਕੇ ਪ੍ਰਭੂ ਚਰਨਾਂ ਵਿੱਚ ਟਿਕਾਉਂਦੇ ਹਨ। ਕਮਲ ਬਿਗਾਸ ਕਰੇ ਸਰ ਸੋ ਭਰ, ਆਤਮ ਰਾਮ ਸਖਾਈ ਹੇ। ਉਹਨਾਂ ਦੇ ਹਿਰਦੇ ਕਮਲ ਖਿੜ ਪੈਂਦੇ ਹਨ, ਹਰੇ ਹੋ ਜਾਂਦੇ ਹਨ। ਉਹਨਾਂ ਦੇ ਗਿਆਨ ਇੰਦਰੇ ਰੂਪ ਤਲਾਬ ਨਾਮ ਅੰਮ੍ਰਿਤ ਨਾਲ ਨੱਕਾ ਨੱਕ ਭਰੇ ਰਹਿੰਦੇ ਹਨ। ਸਰਬ ਵਿਆਪਕ ਪਰਮਾਤਮਾ ਉਹਨਾਂ ਦਾ ਸਦਾ ਲਈ ਮਿੱਤਰ ਬਣ ਜਾਂਦਾ ਹੈ। ਮਰਨ ਲਿਖਾਏ ਮੰਡਲ ਮਹਿ ਆਏ। ਜਿਹੜੇ ਵੀ ਜੀਵ ਜਗਤ ਵਿੱਚ ਆਉਂਦੇ ਹਨ, ਉਹ ਮੌਤ ਦਾ ਪਰਵਾਨਾ ਆਪਣੇ ਸਿਰ ਉੱਤੇ ਲਿਖਾ ਕੇ ਹੀ ਆਉਂਦੇ ਹਨ। ਕਿਉ ਰਹੀਐ ਚੱਲਣਾ ਪਰਥਾਏ। ਕਿਸੇ ਵੀ ਹਾਲਤ ਵਿੱਚ ਕੋਈ ਜੀਵ ਇੱਥੇ ਸਦਾ ਨਹੀਂ ਰਹਿ ਸਕਦਾ, ਹਰੇਕ ਨੇ ਪਰਲੋਕ ਵਿੱਚ ਜ਼ਰੂਰ ਹੀ ਜਾਣਾ ਹੈ। ਸੱਚਾ ਅਮਰ ਸੱਚੇ ਅਮਰਾਪੁਰ, ਸੋ ਸੱਚ ਮਿਲੈ ਵਡਾਈ ਹੇ। ਪਰਮਾਤਮਾ ਦਾ ਇਹ ਸਦਾ ਕਾਇਮ ਰਹਿਣ ਵਾਲਾ ਹੁਕਮ ਅਮਰ ਹੈ। ਜਿਹੜੇ ਬੰਦੇ ਸਦਾ ਥਿਰ ਪ੍ਰਭੂ ਦੀ ਸਦਾ ਥਿਰ ਪੁਰੀ ਵਿੱਚ ਟਿਕੇ ਰਹਿੰਦੇ ਹਨ, ਉਹਨਾਂ ਨੂੰ ਸਦਾ ਥਿਰ ਪ੍ਰਭੂ ਮਿਲ ਪੈਂਦਾ ਹੈ। ਉਹਨਾਂ ਨੂੰ ਪ੍ਰਭੂ ਮਿਲਾਪ ਦੀ ਇਹ ਵਡਿਆਈ ਮਿਲਦੀ ਹੈ। ਆਪ ਉਪਾਇਆ ਜਗਤ ਸਬਾਇਆ। ਇਹ ਸਾਰਾ ਜਗਤ ਪ੍ਰਭੂ ਪਰਮਾਤਮਾ ਨੇ ਆਪ ਹੀ ਪੈਦਾ ਕੀਤਾ ਹੈ। ਜਿਨ ਸਿਰਿਆ ਤਿਨ ਧੰਦੈ ਲਾਇਆ। ਜਿਸ ਪ੍ਰਭੂ ਨੇ ਜਗਤ ਪੈਦਾ ਕੀਤਾ ਹੈ, ਉਸ ਨੇ ਆਪ ਹੀ ਇਸ ਨੂੰ ਮਾਇਆ ਦੀ ਦੌੜ ਭੱਜ ਵਿੱਚ, ਧੰਦਿਆਂ ਵਿੱਚ ਲਾ ਦਿੱਤਾ ਹੈ। ਸੱਚੈ ਉਪਰ ਅਵਰ ਨ ਦੀਸੈ ਕੀਮਤ, ਸਾਚੈ ਉਪਰ ਅਵਰ ਨ ਦੀਸੈ ਸਾਚੇ ਕੀਮਤ ਪਾਈ ਹੈ। ਉਸ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਸਿਰ ਉੱਤੇ ਕੋਈ ਹੋਰ ਤਾਕਤ ਨਹੀਂ ਦਿਸਦੀ ਜੋ ਉਸ ਸਦਾ ਥਿਰ ਦੀ ਸਮਰੱਥਾ ਦਾ ਮੁੱਲ ਪਾ ਸਕੇ। ਐਥੈ ਗੋਇਲੜਾ ਦਿਨ ਚਾਰੇ। ਜਿਵੇਂ ਔੜ ਦੇ ਦਿਨੀਂ ਦਰਿਆਵਾਂ ਦੇ ਕੰਢੇ ਮਾਲ ਡੰਗਰ ਚਾਰਨ ਵਾਲੇ ਲੋਕਾਂ ਦਾ ਉੱਥੇ ਥੋੜ੍ਹੇ ਹੀ ਦਿਨਾਂ ਲਈ ਟਿਕਾਣਾ ਹੁੰਦਾ ਹੈ, ਤਿਵੇਂ ਇੱਥੇ ਜਗਤ ਵਿੱਚ ਜੀਵਾਂ ਦਾ 4 ਦਿਨਾਂ ਦਾ ਹੀ ਵਸੇਬਾ ਹੈ। ਖੇਲ ਤਮਾਸਾ ਧੰਦੂਕਾਰੇ। ਇਹ ਜਗਤ ਇੱਕ ਖੇਡ ਹੈ, ਇੱਕ ਤਮਾਸ਼ਾ ਹੈ, ਪਰ ਜੀਵ ਮਾਇਆ ਦੇ ਮੋਹ ਦੇ ਕਾਰਨ ਅਗਿਆਨਤਾ ਦੇ ਘੁੱਪ ਹਨੇਰੇ ਵਿੱਚ ਫਸੇ ਪਏ ਹਨ।
ਬਾਜੀ ਖੇਲ ਗਏ ਬਾਜੀਗਰ, ਜਿਉ ਨਿਸ ਸੁਪਨੈ ਪਖਲਾਈ ਹੇ। ਬਾਜੀਗਰਾਂ ਵਾਂਗ ਜੀਵ ਮਾਇਆ ਦੀ ਬਾਜੀ ਖੇਡ ਕੇ ਚਲੇ ਜਾਂਦੇ ਹਨ। ਇਸ ਖੇਡ ਵਿੱਚੋਂ ਕਿਸੇ ਦੇ ਹੱਥ ਪੱਲੇ ਕੁਝ ਨਹੀਂ ਪੈਂਦਾ। ਜਿਵੇਂ ਰਾਤ ਨੂੰ ਸੁਪਨੇ ਵਿੱਚ ਕੋਈ ਬੰਦਾ ਧਨ ਲੱਭ ਕੇ ਬਰੜਾਂਦਾ ਹੈ, ਪਰ ਸੁਪਨਾ ਟੁੱਟਿਆਂ ਕੁਝ ਵੀ ਨਹੀਂ ਰਹਿੰਦਾ। ਇਸੇ ਤਰ੍ਹਾਂ ਇਹ ਜਗਤ ਵੀ ਇੱਕ ਸੁਪਨੇ ਦੀ ਨਿਆਈਂ ਹੈ। ਜੇ ਇਸ ਜਗਤ ਵਿੱਚ ਆ ਕੇ ਪਰਮਾਤਮਾ ਦਾ ਨਾਮ ਨਾ ਜਪਿਆ ਤੇ ਫਿਰ ਜਦੋਂ ਅੰਤ ਸਮਾਂ ਆ ਜਾਣਾ ਹੈ, ਫਿਰ ਪਛਤਾਣਾ ਹੀ ਹੈ। ਜਿਵੇਂ ਉਹ ਧਨ ਲੱਭ ਕੇ ਬੰਦਾ ਬਾਅਦ 'ਚ ਸੁਪਨਾ ਟੁੱਟ ਜਾਂਦਾ ਹੈ ਤੇ ਪਛਤਾਉਂਦਾ, ਇਸੇ ਤਰ੍ਹਾਂ ਜਗਤ ਵਿੱਚ ਆਉਣ ਦਾ ਤਾਂ ਹੀ ਫਾਇਦਾ ਹੈ ਜੇ ਅਸੀਂ ਇੱਥੇ ਆ ਕੇ ਚੰਗੇ ਕੰਮ ਕਰਾਂਗੇ, ਪਰਮਾਤਮਾ ਦਾ ਨਾਮ ਜਪਾਂਗੇ, ਕਿਸੇ ਨਾਲ ਬੇਈਮਾਨੀ, ਠੱਗੀ, ਧੋਖਾ ਨਾ ਕਰਾਂਗੇ ਤੇ ਕਿਸੇ ਦੀਆਂ ਬਦ ਦੁਆਵਾਂ ਨਾ ਲਵਾਂਗੇ ਤੇ ਕਿਸੇ ਦਾ ਪੈਸਾ ਨਾ ਮਾਰਾਂਗੇ। ਜਿਹੜਾ ਕਿਸੇ ਦੁਕਾਨਦਾਰ ਦਾ ਪੈਸਾ ਮਾਰਦਾ, ਫੇਰੀ ਵਾਲੇ ਦਾ ਪੈਸਾ ਮਾਰਦਾ, ਗਰੀਬ ਦਾ ਪੈਸਾ ਮਾਰਦਾ, ਉਹਦਾ ਦਵਾਈਆਂ 'ਤੇ ਹੀ ਲੱਗਦਾ ਹੈ। ਇੱਥੈ ਗੋਇਲੜਾ ਦਿਨ ਚਾਰੇ, ਖੇਲ ਤਮਾਸਾ ਤੰਦੂਕਾਰੇ। ਬਾਜੀ ਖੇਲ ਗਏ ਬਾਜੀਗਰ, ਜਿਉ ਨਿਸ ਸੁਪਨੈ ਪਖਲਾਈ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1022 ਦਾ ਪਾਠ ਅਤੇ ਵਿਆਖਿਆ ਸਰਵਣ ਕੀਤਾ ਹੈ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1023 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।